ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸਤਪੁਰਸ਼ਾਂ ਨੇ ਉਸੇ ਤਰ੍ਹਾਂ ਹੀ ਪਰਮਾਤਮਾ ਦੀ ਬੰਦਗੀ, ਸੇਵਾ, ਸਿਮਰਨ ਕਰਨਾ ਸ਼ੁਰੂ ਕੀਤਾ। ਨਾ ਕਿਸੇ ਦਾ ਲੋਭ ਲਾਲਚ, ਨਾ ਕਿਸੇ ਦਾ ਡਰ, ਨਾ ਕੋਈ ਮਨ ਵਿੱਚ ਲਾਲਚ, ਨਾ ਕਿਸੇ ਨਾਲ ਕੋਈ ਵੈਰ ਭਾਵਨਾ, ਨਾ ਕਿਸੇ ਚੀਜ਼ ਨਾਲ ਕੋਈ ਅਟੈਚਮੈਂਟ। ਘਰ ਛੱਡਿਆ, ਨਗਰ ਛੱਡਿਆ, ਪਰਿਵਾਰ ਛੱਡਿਆ, ਇੱਥੋਂ ਤੱਕ ਵੀ ਆਪਣੇ ਸਰੀਰ ਦੀ ਵੀ ਪਰਵਾਹ ਨਹੀਂ ਕੀਤੀ। ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰ ਦੀ ਹੈ, ਲੋਕਾਂ ਨੂੰ ਕੀ ਪਤਾ ਕਿੱਥੇ ਫੱਕਰ ਵਿਰਾਜਦੇ। ਸੁੰਨ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤਿਆ ਕਿ ਜਾਗਦੇ।